ਹਾਂਜੀ, ਅੱਜ ਆਪਾਂ ਗੱਲ ਕਰਦੇ ਹਾਂ 17ਵੀਂ ਸਦੀ ਦੀ। ਉਦੋਂ ਜਿਹੜੇ ਡਾਕਟਰ ਸੀ, ਉਹ ਚੁੰਝ ਵਾਲੇ ਮਾਸਕ ਕਿਉਂ ਪਹਿਨਦੇ ਸੀ? ਉਹ ਦੇਖਣ ਨੂੰ ਇੱਕ ਜਿਵੇਂ ਪੰਛੀ ਦੀ ਬਣਤਰ ਹੁੰਦੀ ਆ, ਉਸ ਤਰ੍ਹਾਂ ਦੇ ਲੱਗਦੇ ਸੀ। ਇਹਦੇ ਬਾਰੇ ਤੁਹਾਨੂੰ ਡਿਟੇਲ 'ਚ ਦੱਸਾਂਗੇ। ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਅਸਲ 'ਚ 17ਵੀਂ ਸਦੀ ਦੇ ਵਿੱਚ ਜਿਹੜੇ ਡਾਕਟਰ ਸੀ, ਉਹਨਾਂ ਦੀ ਜਿਹੜੇ ਕੱਪੜਿਆਂ ਦੀ ਬਣਤਰ ਸੀ, ਉਹ ਇੱਕ ਜਿਵੇਂ ਪੰਛੀ ਵਾਂਗ ਸੀ। ਜਿਹੜਾ ਮੂੰਹ ਤੇ ਮਾਸਕ ਵੀ ਪਾਉਂਦੇ ਸੀ, ਉਹ ਜਿਹੜਾ ਮਾਸਕ ਸੀ, ਉਹਦੇ ਅੱਗੇ ਚੁੰਝ ਹੁੰਦੀ ਸੀ। ਚੁੰਝ ਦੇ ਵਿੱਚ ਖਾਸ ਤਰ੍ਹਾਂ ਦੀਆਂ ਜੜੀ ਬੂਟੀਆਂ ਰੱਖੀਆਂ ਜਾਂਦੀਆਂ ਸੀ, ਕਿਉਂਕਿ ਉਦੋਂ ਜਿਹੜੀ ਪਲੇਗ ਦੀ ਬਿਮਾਰੀ ਸੀ, ਉਹ ਕਾਫੀ ਜ਼ਿਆਦਾ ਫੈਲ ਰਹੀ ਸੀ। ਪਲੇਗ ਤੋਂ ਬਚਣ ਲਈ ਹੀ ਇਹ ਤਰ੍ਹਾਂ ਦੇ ਮਾਸਕ ਪਹਿਨੇ ਜਾਂਦੇ ਸੀ, ਕਿਉਂਕਿ ਜਿਹੜੀ ਪਲੇਗ ਦੀ ਬਿਮਾਰੀ ਸੀ, ਉਦੋਂ ਕਹਿੰਦੇ ਸੀ ਵੀ ਹਵਾ ਵਿੱਚ ਫੈਲ ਰਹੀ ਹੈ, ਜਿਹਦੇ ਕਰਕੇ ਕਾਫੀ ਜ਼ਿਆਦਾ ਮੌਤਾਂ ਵੀ ਹੋ ਰਹੀਆਂ ਸੀ। ਇਸ ਲਈ ਜਿਹੜੇ ਡਾਕਟਰ ਸੀ, ਉਹ ਜਦੋਂ ਕਿਸੇ ਮਰੀਜ਼ ਦਾ ਇਲਾਜ ਕਰਨ ਜਾਂਦੇ ਸੀ ਤਾਂ ਇਸ ਤਰ੍ਹਾਂ ਦਾ ਮਾਸਕ ਕੱਪੜਿਆਂ ਨਾਲ ਪੂਰੇ ਕਵਰ ਹੋ ਕੇ ਜਾਂਦੇ ਸੀ, ਤਾਂ ਕਿ ਉਹਨਾਂ ਨੂੰ ਇਹ ਬਿਮਾਰੀ ਨਾ ਲੱਗ ਸਕੇ, ਤੇ ਮਰੀਜ਼ ਦਾ ਇਲਾਜ ਕਰਦੇ ਸੀ। ਇਲਾਜ ਕਰਨ ਵਾਲੀ ਦੀ ਸ਼ੁਰੂਆਤੀ ਜਿਹੜੀ ਆਧੁਨਿਕ ਡਾਕਟਰਾਂ ਦੁਆਰਾ ਪਹਿਨੀ ਜਾਣ ਵਾਲੀ ਇਹ ਜਿਹੜੀ ਪੁਸ਼ਾਕ ਸੀ, ਯਾਨੀ ਕਿ ਕੱਪੜੇ ਕਹਿ ਸਕਦੇ ਹਾਂ ਆਪਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਨੈਕਸਟ ਵੀਡੀਓ 'ਚ ਆਪਾਂ ਗੱਲ ਕਰਾਂਗੇ ਇਲੂਮੀਨੈਟੀ।